ਹੈਲੋ ਜੀ, welcome, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਸਲਾਮ। ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਬਲੌਗ 'ਚ। ਮੈਂ ਆਸ ਕਰਦੀ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਅੱਜ ਦੇ ਬਲੌਗ 'ਚ ਤੁਹਾਨੂੰ ਅਸੀਂ ਬਣਾ ਕੇ ਦਿਖਾਵਾਂਗੇ ਅਚਾਰ ਦੀ ਰੈਸਿਪੀ। ਜਿਹੜਾ ਅਸੀਂ ਅਚਾਰ ਬਣਾਵਾਂਗੇ, ਇਹ ਝਟਪਟ ਬਣਾ ਕੇ ਖਾਣੇ ਵਾਲਾ ਹੈ, ਕੋਈ ਧੁੱਪ ਲਗਾਉਣ ਦੀ ਜ਼ਰੂਰਤ ਨਹੀਂ ਪਏਗੀ, ਇਸ ਤਰ੍ਹਾਂ ਹੀ ਬਣ ਜਾਏਗਾ। ਪਰ ਉਸ ਤੋਂ ਪਹਿਲਾਂ ਆਪਾਂ ਕਰ ਲਈਏ ਦਾਲ ਸਬਜ਼ੀ ਦੀ ਤਿਆਰੀ। ਰਾਜਮਾ ਭੇਤੇ ਹੋਏ ਸੀਗੇ ਤੇ ਤੜਕਾ ਲਗਾ ਲਈਏ। ਜੀਰਾ, ਹਿੰਗ, ਤੇਜ਼ ਪੱਤਾ ਵਿੱਚ ਪਾਤਾ ਸੀਗਾ ਤੇਲ ਗਰਮ ਕਰਕੇ, ਤੇ ਹੁਣ ਅਸੀਂ ਪਿਆਜ਼ ਵਿੱਚ ਪਾਤੇ ਨੇ। ਪਿਆਜ਼ਾਂ ਨੂੰ ਚੰਗੀ ਤਰ੍ਹਾਂ ਭੁੰਨਾਂਗੇ, ਕਿਉਂਕਿ ਜਿਸ ਵੇਲੇ ਤੜਕਾ ਚੰਗੀ ਤਰ੍ਹਾਂ ਭੁੱਜਿਆ ਹੋਏਗਾ ਤੇ ਦਾਲ ਸਬਜ਼ੀ ਬਿਲਕੁਲ ਵਧੀਆ ਤੇ ਸਵਾਦ ਬਣਦੀ ਹੈ। ਇਸ ਕਰਕੇ ਤੇ ਲਸਣ ਵਗੈਰਾ ਆਪਾਂ ਛਿੱਲ ਲਿਆ ਸੀਗਾ, ਕਿਉਂਕਿ ਅਸੀਂ ਅਚਾਰ ਪਾਉਣਾ ਹੈ। ਗਾਜਰਾਂ ਆਪਾਂ ਛਿੱਲ ਲਈਆਂ ਨੇ, ਉਹਨਾਂ ਨੂੰ ਧੋ ਕੇ ਰੱਖ ਲਵਾਂਗੇ, ਉਹ ਵੀ ਕੱਟਾਂਗੇ। ਤੇ ਉਧਰ ਸਾਡਾ ਪਿਆਜ਼ ਭੁੱਜ ਰਹੇ ਨੇ। ਪਿਆਜ਼ ਵਿੱਚ ਲਸਣ ਅਦਰਕ ਨਾਲ ਹੀ ਗ੍ਰਾਈਂਡ ਕਰ ਲਿਆ ਸੀਗਾ। ਜਦੋਂ ਸਾਡੇ ਪਿਆਜ਼ ਗੋਲਡਨ ਬਰਾਊਨ ਹੋ ਜਾਣਗੇ ਤਾਂ ਅਸੀਂ ਇਹਦੇ ਵਿੱਚ ਪਾ ਦਾਂਗੇ 2 ਤੋਂ 3 ਟਮਾਟਰ ਗ੍ਰਾਈਂਡ ਕਰਕੇ, ਨਾਲ ਹੀ ਹਰੀਆਂ ਮਿਰਚਾਂ ਗ੍ਰਾਈਂਡ ਕਰਕੇ ਭੁੰਨਾਂਗੇ ਇਹਨਾਂ ਨੂੰ। ਅਸੀਂ ਰਾਜਮਾ ਦੇ ਵਿੱਚ ਆਲੂ ਨਹੀਂ ਪਾਵਾਂਗੇ, ਇਕੱਲੇ ਰਾਜਮਾ ਹੀ ਬਣਾਵਾਂਗੇ। ਵੈਸੇ ਜ਼ਿਆਦਾਤਰ ਮੈਂ ਆਲੂ ਪਾ ਕੇ ਰਾਜਮਾ ਬਣਾਉਂਦੀ ਹਾਂ, ਪਰ ਇਸ ਵਾਰ ਇਕੱਲੇ ਰਾਜਮਾ ਹੀ ਬਣਾਵਾਂਗੇ, ਆਲੂ ਵਿੱਚ ਨਹੀਂ ਪਾਵਾਂਗੇ।
ਤੇ ਵਿੱਚ ਮੇਥੀ ਵੀ ਕੱਟ ਕੇ ਪਾ ਦਿੱਤੀ ਹੈ। ਮੇਥੀ ਨੂੰ ਚੰਗੀ ਤਰ੍ਹਾਂ ਧੋ ਸਵਾਰ ਕੇ ਕੱਟ ਕੇ, ਮੋਟੀ ਮੋਟੀ ਕੱਟ ਕੇ ਪਾਈ ਆ। ਮੈਨੂੰ ਜ਼ਿਆਦਾ ਮੋਟੀ ਮੋਟੀ ਕੱਟੀ ਜ਼ਿਆਦਾ ਪਸੰਦ ਆ। ਤੇ ਹੁਣ ਵਿੱਚ ਅਸੀਂ ਹਲਦੀ, ਨਮਕ ਤੇ ਥੋੜ੍ਹੀ ਜਿਹੀ ਲਾਲ ਮਿਰਚ ਪਾਵਾਂਗੇ, ਕਿਉਂਕਿ ਹਰੀ ਮਿਰਚ ਵਿੱਚ ਪਾਈ ਹੋਈ ਹੈ ਪਹਿਲਾਂ, ਇਸ ਕਰਕੇ ਆਪਾਂ ਲਾਲ ਮਿਰਚ ਥੋੜ੍ਹੀ ਘੱਟ ਪਾਵਾਂਗੇ। ਤੁਸੀਂ ਆਪਣੇ ਹਿਸਾਬ ਨਾਲ ਕਿੰਨਾ ਕੁ ਤਿੱਖਾ ਖਾਂਦੇ ਹੋ, ਉਸ ਹਿਸਾਬ ਨਾਲ ਤੁਸੀਂ ਪਾ ਸਕਦੇ ਹੋ। ਤੇ ਇਹਨਾਂ ਨੂੰ ਭੁੰਨਾਂਗੇ ਆਪਾਂ। ਤੇ ਜਿਹੜਾ ਰਾਜਮਾ ਦਾ ਪਾਣੀ ਅਸੀਂ ਉਤਾਰ ਲਾਂਗੇ, ਕਿਉਂਕਿ ਬਾਅਦ 'ਚੋਂ ਅਸੀਂ ਪਾਣੀ ਪਾਵਾਂਗੇ। ਇਹ ਪਾਣੀ ਵੇਸਟ ਨਹੀਂ ਕਰਨਾ, ਕਿਉਂਕਿ ਮੈਂ ਰਾਜਮਾ ਧੋ ਕੇ ਭੇਤੇ ਹੋਏ ਸੀ, ਇਸ ਕਰਕੇ ਇਹ ਵੀ ਪਾਣੀ ਆਪਾਂ ਦਾਲ ਦੇ ਵਿੱਚ ਪਾਵਾਂਗੇ। ਸਾਡਾ ਜਿਹੜਾ ਤੜਕਾ ਉਹ ਵੀ ਚੰਗੀ ਤਰ੍ਹਾਂ ਭੁੱਜ ਗਿਆ, ਮਸਾਲੇ ਵਗੈਰਾ ਜਿਹੜੇ ਪਾਏ ਸੀਗੇ, ਤੜਕਾ ਤੇਲ ਛੱਡਣ ਲੱਗ ਪਿਆ। ਤੇ ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਰਾਜਮਾ। ਥੋੜ੍ਹਾ ਜਿਹਾ ਪਾਣੀ ਲਗਾ ਲਾਂਗੇ ਆਪਾਂ, ਰੇਜੇ ਪਾ ਕੇ ਪੈ ਜਾਏਗੀ ਤਾਂ ਫਿਰ ਆਪਾਂ ਜਿਹੜਾ ਜਿੰਨੇ ਕੁ ਸਾਨੂੰ ਪਾਣੀ ਦੀ ਜ਼ਰੂਰਤ ਹੋਏਗੀ, ਜਿੰਨੀ ਕੁ ਤਰੀ ਬਣਾਉਣੀ ਆ, ਉਸ ਹਿਸਾਬ ਨਾਲ ਆਪਾਂ ਪਾਣੀ ਲਗਾ ਕੇ 2 ਤੋਂ 3 ਵਿਸਲ ਲਗਾ ਲਾਂਗੇ। ਲਓ ਜੀ, ਕੁੱਕਰ ਆਪਾਂ ਕਰਤਾ ਬੰਦ ਤੇ ਅਸੀਂ ਹੁਣ ਕਰ ਲਈਏ ਅਚਾਰ ਪਾਉਣ ਦੀ ਤਿਆਰੀ। ਲਸਣ, ਅਦਰਕ, ਗਾਜਰਾਂ ਤੇ ਮਿਰਚ, ਇਹਦਾ ਆਪਾਂ ਅਚਾਰ ਪਾਵਾਂਗੇ। ਸਾਰੀਆਂ ਨੂੰ ਆਪਾਂ ਧੋ ਲਿਆ, ਧੋ ਕੇ ਸੁਕਾ ਲਿਆ ਤੇ ਅਦਰਕ ਕੱਟ ਲਿਆ ਤੇ ਮਿਰਚ ਜਿਹੜੀ ਮਿਰਚਾਂ ਨੂੰ ਚੀਰੇ ਦੇਵਾਂਗੇ। ਤੇ ਮਸਾਲੇ ਆ ਸਾਡੇ ਲੌਂਗ, ਜਵੈਣ, ਸੌਂਫ ਤੇ ਜੀਰਾ। ਇਹਨਾਂ ਨੂੰ ਆਪਾਂ ਮਸਾਲਿਆਂ ਨੂੰ ਬਿਲਕੁਲ ਲੋ ਫਲੇਮ ਤੇ, ਹਾਈ ਤੋਂ ਲੋ ਫਲੇਮ ਤੇ ਭੁੰਨਾਂਗੇ।
ਚੰਗੀ ਤਰ੍ਹਾਂ ਭੁੰਨਾਂਗੇ ਆਪਾਂ। ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਕਰਿਓ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਪ੍ਰੈਸ ਜ਼ਰੂਰ ਕਰਿਓ ਤਾਂ ਜੋ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਮਿਲ ਸਕੇ। ਮਸਾਲੇ ਨੂੰ ਆਪਾਂ ਹਿਲਾਉਂਦੇ ਰਹਿਣਾ ਹੈ ਤਾਂ ਸਾਡਾ ਸਾਰਾ ਮਸਾਲਾ ਚੰਗੀ ਤਰ੍ਹਾਂ ਭੁੱਜ ਜਾਵੇ। ਲਓ ਜੀ, ਸਾਡਾ ਮਸਾਲਾ ਹੋ ਗਿਆ ਭੁੱਜ ਕੇ ਤਿਆਰ ਤੇ ਹੁਣ ਅਸੀਂ ਕਰਦੇ ਹਾਂ ਅਚਾਰ ਦੀ ਤਿਆਰੀ। ਤੇਲ ਪਾਤਾ ਹੈ ਤੇ ਤੇਲ ਨੂੰ ਕਰਾਂਗੇ ਚੰਗੀ ਤਰ੍ਹਾਂ ਗਰਮ। ਕੱਚੇ ਤੇਲ 'ਚ ਆਪਾਂ ਨਹੀਂ ਪਾਵਾਂਗੇ, ਚੰਗੀ ਤਰ੍ਹਾਂ ਭੁੱਜਿਆ ਹੋਏਗਾ ਤਾਂ ਸਭ ਤੋਂ ਵਧੀਆ ਗੱਲ ਹੈ। ਵੈਸੇ ਤਾਂ ਜੇ ਆਪਾਂ ਧੁੱਪੇ ਰੱਖਣੇ ਵਾਲਾ ਅਚਾਰ ਪਾਈਏ ਤਾਂ ਉਹ ਕੱਚੇ ਤੇਲ 'ਚ ਹੀ ਪਾ ਦਿੰਦੇ ਆ। ਵੈਸੇ ਕਈ ਤੇਲ ਗਰਮ ਕਰਕੇ ਵੀ ਪਾਉਂਦੇ ਆ ਤੇ ਕਈ ਨੋਰਮਲ ਉੱਦਾਂ ਵੀ ਪਾ ਦਿੰਦੇ ਆ, ਪਰ ਇਹ ਅਸੀਂ ਜਿਹੜਾ ਅਚਾਰ ਬਣਾਉਣਾ ਹੈ, ਇਹ ਅਸੀਂ ਜਿੱਦਾਂ ਹੁਣ ਪਾਵਾਂਗੇ ਤੇ ਉਸ ਤੋਂ ਅੱਧੇ ਘੰਟੇ ਪੌਣੇ ਘੰਟੇ ਬਾਅਦ ਖਾ ਸਕਦੇ ਹਾਂ ਆਪਾਂ। ਆਪਣੇ ਜੋ ਵੀ ਅਚਾਰ ਲਈ ਮਟੀਰੀਅਲ ਆ, ਗਾਜਰਾਂ, ਮਿਰਚ, ਲਸਣ, ਅਦਰਕ, ਇਹਨਾਂ ਨੂੰ ਸਾਰਿਆਂ ਨੂੰ ਵਿੱਚ ਪਾ ਕੇ ਆਪਾਂ ਫਰਾਈ ਕਰਾਂਗੇ। ਤੇ ਜਿਹੜੇ ਮਸਾਲੇ ਆ ਭੁੰਨੇ ਹੋਏ ਸੀ, ਉਹਨਾਂ ਨੂੰ ਠੰਡਾ ਕਰਕੇ ਉਹਨੂੰ ਮੈਂ ਮਿਕਸੀ 'ਚ ਦਰਦਰਾ ਜਿਹਾ ਗ੍ਰਾਈਂਡ ਕਰਾਂਗੀ, ਕਿਉਂਕਿ ਕੁੰਡਾ ਘੋਟਣਾ ਸਾਡੇ ਨਹੀਂ ਹੈਗਾ। ਤੁਸੀਂ ਕੁੰਡੇ ਘੋਟਣਾ ਵੀ ਕੁੱਟ ਕੇ ਪਾ ਸਕਦੇ ਹੋ ਵਿੱਚ ਮਸਾਲੇ। ਇਹਨਾਂ ਚੰਗੀ ਤਰ੍ਹਾਂ ਫਰਾਈ ਕਰਨਾ ਹੈ ਮੀਡੀਅਮ ਤੋਂ ਲੋ ਫਲੇਮ 'ਚ, ਜਾਂ ਨਾ ਬਹੁਤਾ ਹਾਈ ਚਾਹੀਦਾ ਹੈ ਤੇ ਨਾ ਹੀ ਜ਼ਿਆਦਾ ਘੱਟ ਚਾਹੀਦਾ।
ਲਓ ਜੀ, ਸਾਡੀਆਂ ਜਿਹੜੀ ਗਾਜਰਾਂ, ਮਿਰਚਾਂ ਤੇ ਲਸਣ 60% ਹੋ ਗਏ ਹਨ ਤੇ ਹੁਣ ਅਸੀਂ ਇਹਦੇ ਵਿੱਚ ਨਮਕ ਪਾਵਾਂਗੇ ਤੇ ਨਾਲ ਹੀ ਆਪਾਂ ਪਾ ਦਾਂਗੇ ਹਲਦੀ, ਕਿਉਂਕਿ ਮਸਾਲੇ ਪਾਉਣ ਤੋਂ ਬਾਅਦ ਵੀ ਥੋੜ੍ਹਾ ਸੇਕਾ ਲਗਾਵਾਂਗੇ। 80% ਆਪਾਂ ਇਹਨੂੰ ਭੁੰਨਾਂਗੇ, ਜਿੰਨੀ ਜਿਹੜੇ ਸਾਡਾ ਅਚਾਰ ਹੈ। ਥੋੜ੍ਹੀ ਜਿਹੀ ਵਿੱਚ ਲਾਲ ਮਿਰਚ ਪਾਵਾਂਗੇ ਆਪਾਂ ਤੇ ਇਹਨੂੰ ਆਪਾਂ ਕਰਾਂਗੇ ਮਿਕਸ। ਜੇ ਤੁਸੀਂ ਜ਼ਿਆਦਾ ਤਿੱਖਾ ਨਹੀਂ ਪਸੰਦ ਕਰਦੇ, ਤੁਸੀਂ ਲਾਲ ਮਿਰਚ ਤੋਂ ਸਕਿੱਪ ਕਰ ਸਕਦੇ ਹੋ, ਜ਼ਰੂਰਤ ਨਹੀਂ ਹੈਗੀ ਪਾਉਣ ਦੀ। ਮੈਂ ਪਾਵਾਂਗੀ ਕਿ ਸਾਡੇ ਜ਼ਿਆਦਾ ਤਿੱਖਾ ਪਸੰਦ ਕਰਦੇ ਨੇ, ਇਸ ਕਰਕੇ। ਤੇ ਇਹਨੂੰ ਪਕਾਵਾਂਗੇ ਆਪਾਂ 3 ਤੋਂ 4 ਮਿੰਟ ਹੋਰ। ਲੋ ਜੀ, ਸਾਡਾ ਅਚਾਰ ਹੋ ਗਿਆ ਬਣ ਕੇ ਤਿਆਰ। ਹੁਣ ਜਿਹੜੇ ਮੈਂ ਮਸਾਲੇ ਭੁੰਨੇ ਸੀਗੇ, ਉਹਨਾਂ ਨੂੰ ਗ੍ਰਾਈਂਡ ਕਰ ਲਿਆ ਸੀਗਾ ਤੇ ਹੁਣ ਉਹ ਵਿੱਚ ਪਾਉਂਦੇ ਆਪਾਂ ਤੇ ਮਿਕਸ ਕਰਾਂਗੇ। ਤੇ ਨਾਲ ਹੀ ਆਪਾਂ ਪਾ ਦਾਂਗੇ ਕਲੌਂਜੀ। ਤੁਸੀਂ ਚਾਹੋ ਤਾਂ ਮੇਥੇ ਵੀ ਪਾ ਸਕਦੇ ਹੋ, ਪਰ ਮੇਥੇ ਨਹੀਂ ਪਾਵਾਂਗੀ ਮੈਂ, ਕਲੌਂਜੀ ਇਕੱਲੀ ਪਾਵਾਂਗੀ। ਇਹਨੂੰ ਕਰਾਂਗੇ ਮਿਕਸ, 2 ਮਿੰਟ ਵਾਸਤੇ ਹੋਰ ਪਕਾਵਾਂਗੇ। ਫਿਰ ਆਪਾਂ ਗੈਸ ਨੂੰ ਕਰ ਦਾਂਗੇ ਬੰਦ ਤੇ ਠੰਡਾ ਹੋਣ ਵਾਸਤੇ ਰੱਖ ਦਾਂਗੇ। ਦੇਖੋ ਕਿੰਨੀ ਸੋਹਣੀ ਲੁੱਕ ਹੈ ਅਚਾਰ ਦੀ, ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਦਾਲ ਬਣ ਗਈ ਸੀਗੀ, ਰਾਜਮਾ ਤੇ ਕਹਿ ਰਹੇ ਸੀ ਨਾਲ ਚੌਲ ਬਣਾ ਲਓ। ਚੌਲ ਮੈਂ ਜ਼ੀਰੇ ਵਾਲੇ ਬਣਾਵਾਂਗੀ, ਵਿੱਚ ਪਿਆਜ਼ ਕੁਝ ਨਹੀਂ ਪਾਵਾਂਗੀ, ਸਿਰਫ ਜੀਰਾ ਤੇ ਕਾਲੀ ਮਿਰਚ ਤੇ ਤੇਜ਼ ਪੱਤਾ, ਇਹੀ ਤਿੰਨ ਚੀਜ਼ਾਂ ਪਾਵਾਂਗੇ। ਪਿਆਜ਼, ਟਮਾਟਰ ਕੁਝ ਨਹੀਂ ਵਿੱਚ ਪਾਵਾਂਗੇ। ਸਭ ਤੋਂ ਪਹਿਲਾਂ ਰਿਫਾਈਂਡ ਪਾ ਕੇ ਪਾ ਦਾਂਗੇ ਮਸਾਲੇ। ਚੌਲਾਂ ਨੂੰ ਸਾਫ਼ ਕਰ ਲਿਆ ਸੀਗਾ। ਜਿਹੜੇ ਮਸਾਲੇ ਉਹਨਾਂ ਨੂੰ ਭੁੰਨ ਲਾਂਗੇ। 4 ਤੋਂ 5 ਕਾਲੀਆਂ ਮਿਰਚਾਂ ਪਾਈਆਂ ਨੇ, ਤੇਜ਼ ਪੱਤੇ ਦੋ ਪਾਏ ਨੇ ਔਰ ਜੀਰਾ ਪਾਇਆ ਤੇ ਇਹਨਾਂ ਨੂੰ ਭੁੰਨ ਲਾਂਗੇ।
ਤੇ ਨਾਲ ਹੀ ਅਸੀਂ ਇਹਦੇ ਵਿੱਚ ਪਾ ਦਾਂਗੇ ਪਾਣੀ ਤੇ ਨਮਕ, ਕਿਉਂਕਿ ਪਿਆਜ਼ ਨਹੀਂ ਪਾਣੇ, ਇਸ ਕਰਕੇ ਨਮਕ ਪਾ ਕੇ ਨਾਲ ਲੱਗਦਾ ਪਾਣੀ ਪਾ ਦਾਂਗੇ। ਪਾਣੀ ਪਾਉਣ ਤੋਂ ਬਾਅਦ ਨਾਲ ਹੀ ਆਪਾਂ ਚੌਲਾਂ ਨੂੰ ਧੋ ਲਿਆ ਸੀ ਚੰਗੀ ਤਰ੍ਹਾਂ, ਉਹ ਵੀ ਵਿੱਚ ਪਾ ਦਾਂਗੇ। ਚੌਲ ਆਪਾਂ ਪਾ ਦਿੱਤੇ ਨੇ ਤੇ ਹੁਣ ਅਸੀਂ ਜਿਹੜਾ ਕੁੱਕਰ ਹੈ ਬੰਦ ਕਰਕੇ ਦੋ ਵਿਸਲ ਲਗਾ ਦਾਂਗੇ। ਜਿੰਨੀ ਕੁ ਪਾਣੀ ਦੀ ਜ਼ਰੂਰਤ ਹੈ ਉਹ ਆਪਾਂ ਪਾ ਲਿਆ। ਲਓ ਜੀ, ਸਾਡਾ ਅਚਾਰ ਵੀ ਠੰਡਾ ਹੋ ਗਿਆ। ਦੇਖੋ ਸਾਡਾ ਅਚਾਰ, ਇਹ ਹੁਣ ਖਾ ਸਕਦੇ ਹਾਂ ਆਪਾਂ। ਇਸ ਠੰਡਾ ਕਰਕੇ ਡੱਬੇ 'ਚ ਪਾ ਲਾਂਗੇ। ਤੇ ਸਾਡੀ ਦਾਲ ਦੇਖੋ, ਰਾਜਮਾ। ਤੇ ਸਾਡੇ ਚੌਲ ਵੀ ਬਣ ਕੇ ਆ ਤਿਆਰ। ਤੇ ਹੁਣ ਅਸੀਂ ਥੋੜ੍ਹੀਆਂ ਜਿਹੀਆਂ ਲਾਵਾਂਗੇ ਰੋਟੀਆਂ, ਕਿਉਂਕਿ ਚੌਲ ਖਾਣ ਤੋਂ ਬਾਅਦ ਭੁੱਖ ਲੱਗ ਜਾਂਦੀ ਹੈ। ਇਸ ਕਰਕੇ ਮੈਂ ਤੇ ਰਿੱਕੀ ਭਾਜੀ ਆਪਾਂ ਇੱਕ ਅੱਧੀ ਰੋਟੀ ਜ਼ਰੂਰ ਖਾਂਦੇ ਹਾਂ। ਡੈਡੀ ਸਾਡੇ ਚੌਲ ਨਹੀਂ ਖਾਂਦੇ, ਉਹ ਖਾਣਗੇ ਰੋਟੀ, ਉਹਨਾਂ ਵਾਸਤੇ ਵੀ ਰੋਟੀ ਬਣਾਉਣੀ ਪਏਗੀ। ਚਲੋ ਠੀਕ ਆ ਜੀ, ਮਿਲਦੇ ਆ ਨੈਕਸਟ ਵਲੌਗ 'ਚ। ਤੁਹਾਨੂੰ ਵੀਡੀਓ ਸਾਡੀ ਕਿੱਦਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। Bye bye, thank you.